ਬਹੁਤ ਵਧੀਆ, ਬੜੀ ਹਿੰਮਤ ਮਾਰੀ ਇਹਨਾਂ ਨੇ ਦੱਸ ਬਹੁਤ ਹਿੰਮਤ ਮਾਰੀ ਭਰਾਵਾ। ਸਾਰੇ ਲੱਗੇ ਹੋਏ ਪ੍ਰੋਪਰਟੀ ਸਾਰੇ ਪਾਣੀ ਪਾਣੀ ਬਾਲਟੀਆਂ।
ਕੀਤਾ ਸੀ ਭਾਈ ਆ ਭਾਈ ਜੀ ਨੂੰ ਵੀ ਫੋਨ ਕੀਤਾ ਸੀ, ਇਹ ਵੀ ਉਸ ਵੇਲੇ ਪਹੁੰਚ ਗਏ ਸੀ ਇੱਥੇ। ਕੋਠੋਂ ਦੀ ਟੈਂਕੀਆਂ ਪਾ ਕੇ ਪਾਣੀ ਡੋਲਿਆ।
ਬਚਾਅ ਹੀ ਹੋ ਗਿਆ, ਬਚਾਅ ਹੀ ਹੋ ਗਿਆ ਬਹੁਤ ਜ਼ਿਆਦਾ।
ਮੈਂ ਤਾਂ ਆਪਣਾ ਹੀ ਤੇ ਆ ਗਿਆ, ਮੈਂ ਕਿਹਾ ਮੇਰੀ ਲੱਗੀ ਤੇ ਮੈਨੂੰ ਪਤਾ ਨਹੀਂ।
ਬਹੁਤ ਬਚਾਅ ਹੋਇਆ, ਬਹੁਤ ਜ਼ਿਆਦਾ।
ਜਿੱਦਾਂ ਮੇਰੇ ਪੱਖੇ ਬੈਂਡ ਜਾਂ ਬੈਂਡ ਹੋ ਗਿਆ।
ਇੱਥੇ ਬੜਾ ਭਾਂਬੜ ਜਿਹਾ ਸੀ, ਪਾਣੀ ਮਾਰਿਆ ਜਦੋਂ ਮਾਸੀ ਦਾ ਲਾ ਕੇ।
ਪਟਾਕੇ ਦਾ ਉੱਥੋਂ ਪਏ।
ਪਟਾਕੇ ਉੱਥੇ ਹੀ ਪੈਣੇ ਸੀ, ਮੀਟਰ ਦਾ ਹੱਥ ਕਰਦਾ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਰਜੀਵ ਕੁਮਾਰ ਗੁੰਬਰ, ਸਾਡੀ ਫਰਮ ਨਾਮ ਗੁੰਬਰ ਫਾਰਮ ਹਾਊਸ।
ਗੁੰਬਰ ਸਾਹਿਬ, ਕੀ ਗੱਲਬਾਤ ਹੋਈ ਹੈ?
ਕੱਲ੍ਹ ਰਾਤ ਨੂੰ ਨੌ ਕੁ ਵਜੇ ਮੈਨੂੰ ਮੰਨਾ ਜੀ ਦਾ ਫੋਨ ਆਇਆ ਵੀ ਭਾਜੀ, ਤੁਹਾਡੀ ਦੁਕਾਨ 'ਤੇ ਧੂੰਆਂ ਜਿਹਾ ਲੱਗ ਰਿਹਾ, ਨਿਕਲ ਰਿਹਾ, ਅੱਗ ਲੱਗੀ ਲੱਗਦਾ, ਜਿਹਦਾ ਸ਼ੱਕ ਪੈਂਦਾ ਪਿਆ। ਮੈਂ ਫਿਰ ਫਟਾਫਟ ਦੁਕਾਨ 'ਤੇ ਆਇਆ, ਜੋ ਦੇਖਿਆ ਵੀ ਅੱਗ ਕਾਫੀ ਫੈਲੀ ਹੋਈ ਸੀ।
ਫਿਰ ਮੈਂ ਬੱਬੂ ਭਾਟੀਆ ਜੀ ਨੂੰ ਫੋਨ ਕੀਤਾ, ਉਹਨਾਂ ਨੇ ਫਿਰ ਆਪ ਆਏ ਮੌਕੇ 'ਤੇ, ਹੈਰੀ ਸਾਹਿਬ, ਪੁਲਿਸ ਸਾਹਿਬ, ਪ੍ਰਧਾਨ ਸਾਹਿਬ ਵੀ ਨਾਲ ਆਪ ਆਏ ਮੌਕੇ 'ਤੇ ਆਏ। ਫਿਰ ਫਾਇਰ ਗੱਡੀ ਦਾ ਵੀ ਇੰਤਜ਼ਾਮ ਹੋ ਗਿਆ, ਮਿੰਟ ਮਿੰਟ ਹੀ ਆ ਗਈ। ਸਾਰੇ ਬਾਜ਼ਾਰ ਦੇ ਨਾਲ ਸਹਿਯੋਗ ਦੇ ਨਾਲ ਅੱਗ 'ਤੇ ਕਾਬੂ ਪਾਇਆ ਗਿਆ, ਜਿਹਦੇ 'ਚ ਮੇਰਾ ਢਾਈ ਤੋਂ ਤਿੰਨ ਲੱਖ ਰੁਪਏ ਦਾ ਕੱਪੜੇ ਦਾ ਨੁਕਸਾਨ ਹੋਇਆ ਅਤੇ ਦੋ ਢਾਈ ਲੱਖ ਦਾ ਬਿਲਡਿੰਗ ਦਾ ਨੁਕਸਾਨ ਵੀ ਵਿੱਚ ਹੋਇਆ।
ਅੱਗ ਲੱਗਣ ਦਾ ਕਾਰਨ ਕੀ ਲੱਗਦਾ?
ਪਟਾਕਾ ਅਸ਼ਤਬਾਜੀ ਆਈ ਹੈ, ਪਹਿਲੀ ਤੀਜੀ ਮੰਜ਼ਿਲ ਅਸ਼ਤਬਾਜੀ ਆਈ ਆ, ਰੋਸ਼ਨਦਾਨ 'ਤੇ ਉੱਥੇ ਢਕਿਆ ਸੀ, ਉਹ ਅੱਗ ਲੱਗੀ ਪਲਾਈ ਨੂੰ, ਪਲਾਈ ਨਾਲ ਅੱਗ ਥੱਲੇ ਚਲ ਗਈ। ਉਹ ਥੱਲੇ ਕੱਪੜਾ ਅਤੇ ਫੋਮ ਵਗੈਰਾ ਪਈ ਸੀ, ਉਹਦੇ ਨਾਲ ਅੱਗ ਫੈਲ ਗਈ। ਮਨਪ੍ਰੀਤ ਮੰਨਾ ਸਾਹਮਣੇ ਰਹਿੰਦੇ ਗੁਆਂਢੀ ਸਾਡੇ, ਉਹਨਾਂ ਨੇ ਮੈਨੂੰ ਫੋਨ ਕਰਕੇ ਉਸੇ ਟਾਈਮ ਸੋਚ ਕੇ ਭਾਈ ਤੁਹਾਡੇ ਦੁਕਾਨ 'ਤੇ ਅੱਗ ਲੱਗੀ ਹੋਈ ਹੈ।
ਕੀ ਕੀ ਦੁਕਾਨ ਦੇ ਵਿੱਚ ਕੀ ਕੀ ਸਮਾਨ ਸੀਗਾ?
ਇਹ ਦੁਕਾਨ 'ਤੇ ਫੋਮ, ਸੋਫਾ ਮਟੀਰੀਅਲ, ਫੈਬਰਿਕ ਸਾਰਾ ਸਮਾਨ ਆ, ਸੋਫਾ ਮਟੀਰੀਅਲ ਦਾ, ਹੈਂਡਲੂਮ ਦਾ ਟੋਟਲੀ ਸਮਾਨ ਸਮਾਨ ਸੋਫਾ ਮਟੀਰੀਅਲ ਸਮਾਨ।
ਹਾਂਜੀ ਭਾਜੀ, ਕੀ ਨਾਮ ਜੀ?
ਮਨਪ੍ਰੀਤ ਭਾਈ।
ਮਨਪ੍ਰੀਤ ਭਾਜੀ, ਕੀ ਗੱਲਬਾਤ ਹੋਈ ਹੈ?
ਭਾਈ ਮੈਂ ਘਰੇ ਸੁੱਤਾ ਪਿਆ ਸੀਗਾ, ਭਾਬੀ ਮੇਰੀ ਕਹਿੰਦੀ ਅੱਗ ਲੱਗੀ ਆ ਇਹ ਕੋਠੇ 'ਤੇ। ਮੈਂ ਕੋਠੇ ਜਾ ਕੇ ਦੇਖਿਆ, ਮੈਂ ਜੀਵਨ ਭਾਈ ਨੂੰ ਫੋਨ ਕੀਤਾ, ਮੈਂ ਭਾਈ ਜਲਦੀ ਆ, ਤੁਹਾਡੇ ਕੋਠੇ ਅੱਗ ਲੱਗੀ ਹੋਈ ਆ। ਫਿਰ ਅਸੀਂ ਕਾਹਲੀ ਕਾਹਲੀ ਉੱਤੋਂ ਹੀ ਪਾਣੀ ਪਾਇਆ, ਉੱਤੋਂ ਹੀ ਡੋਲ੍ਹ ਲੈਂਦੇ ਸੀਗੇ, ਉਹ ਥੱਲੇ ਅੱਗ ਚਲ ਗਈ। ਫਿਰ ਜਾ ਕੇ ਭਾਂਬੜ ਵੱਜ ਗਿਆ। ਬਹੁਤ ਨੁਕਸਾਨ ਹੋਇਆ ਇਹਨਾਂ ਹੋ ਗਿਆ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ।
ਕਿੰਨੇ ਫਾ- ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀ?
ਫਿਰ ਆ ਗਈਆਂ ਸੀਗੀਆਂ ਗੱਡੀਆਂ, ਹਾਂਜੀ। ਫਿਰ ਅਸੀਂ ਪੈਪ ਲੈ ਕੇ ਆਂਦਾ ਮਸੀਤ ਤੋਂ, ਜਗ੍ਹਾ 'ਤੇ ਪਾਣੀ ਪਾਇਆ, ਫਿਰ ਬੁਝਿਆ।
ਅੱਗ ਲੱਗਣ ਦਾ ਕਾਰਨ ਕੀ ਲੱਗਦਾ?
ਹਵਾਈ ਡਿੱਗੀ ਭਾਈ, ਹਵਾਈ ਡਿੱਗੀ, ਪਟਾਕਾ ਡਿੱਗਾ, ਬੋਰੇ ਉੱਤੇ ਡਿੱਗਾ ਪਟਾਕਾ, ਹਾਂਜੀ, ਅੱਗ ਲੱਗ ਗਈ।
ਹਾਂਜੀ ਸਰ, ਕੀ ਨਾਮ ਜੀ?
ਸਰ ਜੀ, ਮੇਰਾ ਨਾਮ ਡਰਾਈਵਰ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਜੀ, ਇੱਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈਗੀ, ਕੀ ਮਾਮਲਾ ਇਹ?
ਹਾਂਜੀ ਸਰ, ਸਾਨੂੰ ਅ, ਰਾਤੀ ਕੋਈ ਸਵਾ ਨੌ ਵਜੇ ਅ, ਧੀਰਜ ਗਿੱਲ ਜੀ ਦਾ ਫੋਨ ਆਇਆ ਜੀ। ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਅ, ਗੁੰਬਰ ਫਾਰਮ ਹਾਊਸ ਮਲਿਕ ਬਾਜ਼ਾਰ ਨਕੋਦਰ ਵਿਖੇ ਇੱਕ ਦੁਕਾਨ ਨੂੰ ਅੱਗ ਲੱਗੀ ਹੈ ਕਿ ਉੱਥੇ ਤੁਰੰਤ ਜਿਹੜੀ ਹੈਗੀ ਆ ਸਹਾਇਤਾ ਲਈ ਆਪਣਾ ਅ, ਗੱਡੀ ਪਹੁੰਚ ਅ, ਪਹੁੰਚੀ ਪਹੁੰਚ- ਪਹੁੰਚਾਈ ਜਾਵੇ ਜੀ।
ਸਰ, ਉਸ ਤੋਂ ਬਾਅਦ ਜਿਹੜੀ ਅੱਗ ਦੀ ਘਟਨਾ ਸੀਗੀ, ਕਿੰਨਾ ਕੁ ਉੱਥੇ ਅ, ਨੁਕਸਾਨ ਹੋਇਆ ਤੇ ਕਿ- ਕਿੰਨਾ ਕੁ ਜਿਹੜੀ ਅੱਗ ਫੈਲੀ ਹੋਈ ਸੀਗੀ?
ਸਰ, ਅ, ਅੱਗ ਕਾਫੀ ਫੈਲੀ ਹੋਈ ਸੀਗੀ ਜੀ ਉੱਥੇ ਜਦੋਂ ਅਸੀਂ ਉੱਥੇ ਪਹੁੰਚੇ ਜੀ, ਅਤੇ ਨੁਕਸਾਨ ਅ, ਮਾਲਕਾਂ ਦੇ ਦੱਸਣ ਅਨੁਸਾਰ ਕੋਈ ਦੋ ਤੋਂ ਢਾਈ ਲੱਖ ਰੁਪਏ ਦਾ ਮਾਲਕਾਂ ਦੇ ਦੱਸਣ ਅਨੁਸਾਰ ਨੁਕਸਾਨ ਹੋਇਆ ਜੀ।
ਤੇ ਜਿੱਦਾਂ ਗਲੀਆਂ ਦੇ ਵਿੱਚ ਕਈ ਵਾਰੀ ਫਾਇਰ ਦੀ ਗੱਡੀ ਨਹੀਂ ਜਾਂਦੀ ਹੈਗੀ, ਤੁਹਾਡੀ ਫਾਇਰ ਬ੍ਰਿਗੇਡ ਦੀ ਗੱਡੀ, ਤੇ ਫਿਰ ਕਿਸ ਤਰ੍ਹਾਂ ਤੁਸੀਂ ਅੱਗ ਬੁਝਾਉਣ ਦਾ ਜਿਹੜਾ ਕਾਰਿਆਕ੍ਰਮ ਕਰਦੇ ਹੈਗੇ ਆ?
ਸਰ, ਅ, ਗੱਡੀ ਉੱਥੇ ਵੀ ਗਲੀ ਤੰਗ ਸੀ, ਗੱਡੀ ਕਾਫੀ ਦੂਰ ਖੜ੍ਹੀ ਆਪਣੀ, ਪਰ ਆਪਣੇ ਕੋਲ ਪਾਈਪ ਹੁੰਦੇ ਆ ਜੀ ਲੰਬੇ। ਆਪਾਂ ਪਾਈਪ ਮੁੰਡਿਆਂ ਨੇ ਬਹੁਤ ਮਿਹਨਤ ਕਰੀ ਜੀ, ਤਿੰਨ ਚਾਰ ਪਾਈਪ ਲੱਗੇ ਉੱਥੇ ਜੀ, ਗਾਂਹ ਤੋਂ ਗਾਂਹ ਐਕਸਟੈਂਡ ਪਾਈਪ ਕਰੇ, ਪਾਈਪ ਕਰਕੇ ਅੱਗੇ ਜੋੜ ਜੋੜ ਕੇ ਫਿਰ ਅੱਗ ਬੁਝਾਈ ਜੀ। ਗੱਡੀ ਕਾਫੀ ਦੂਰ ਮਹਿਤਪੁਰ ਅੱਡੇ ਗੱਡੀ ਖੜ੍ਹੀ ਸੀਗੀ ਜੀ।
ਪਾਣੀ ਦੀਆਂ ਕਿੰਨੀਆਂ ਗੱਡੀਆਂ ਲੱਗੀਆਂ?
ਪਾਣੀ ਸਰ ਇੱਕ ਗੱਡੀ ਲੱਗੀ ਜੀ।
ਠੀਕ।